ਨਹੀਂ, ਐਡੀ ਦੂਰ ਗੱਲ ਤਾਂ ਜਿੱਥੋਂ ਨਹੀਂ ਨਹੀਂ ਉਹ ਸਿਰਫ ਬੋਲਦਾ, ਉਹ ਉਸਲੇ ਮੈਨੂਅਲ ਆਪਣੇ ਪੇਜ ਉਹਨੇ ਬਣਾ ਲੈਣੀ ਇਹ ਮਾਰਕ। ਆਪਾਂ ਵੀ ਕਰ ਨੇੜੋਂ ਕਰ। ਸਟਾਰਟ ਕਰੀਏ ਮਾਨੇ ਉਹ ਸਾਹਮਣੇ ਇੱਥੋਂ ਨੇੜੇ ਵਕਤ ਸਟਾਰਟ ਕਰ, ਫਿਰ ਉਸ ਤੋਂ ਬਾਅਦ ਫਿਰ
ਇੱਕ ਮਿੰਟ।
ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਪੰਜਾਬ ਸਰਕਾਰ ਕੀਤੀ ਗਈ ਹੈ, ਨਾ ਹੀ ਪੇ ਕਮਿਸ਼ਨ ਦੇ ਬਕਾਏ ਦੀ ਗੱਲ ਕੀਤੀ ਗਈ ਹੈ। ਇਸ ਕਰਕੇ ਸਾਥੀਓ, ਸਰਕਾਰ ਦੀ ਕਹਿਣੀ ਤੇ ਕਥਨੀ 'ਚ ਫਰਕ ਹੈ, ਪਰ ਉਹਦਾ ਜਵਾਬ ਆਪਾਂ ਜਲੰਧਰ ਵਾਲੇ ਇਲੈਕਸ਼ਨ ਦੇ ਵਿੱਚ ਦੇਣਾ। ਤੇ ਸਰਕਾਰ ਦੇ ਪਹਿਲਾਂ ਸਭ ਤੋਂ ਜੇ ਸਿਆਣੀ ਹੋਵੇ ਤਾਂ ਸਿੱਖ ਲਵੇ, ਕੰਧ ਤੇ ਲਿਖਿਆ ਪੜ੍ਹ ਲਵੇ। ਅੱਗੇ ਏਕਾ ਲੈ ਗਿਆ ਤੇ ਹੁਣ ਆਪਾਂ ਇਕੱਲਾ ਆਹੀ ਜ਼ਿਮਨੀ ਚੋਣ ਨਹੀਂ, ਇਸ ਤੋਂ ਬਾਅਦ ਅਗਲੀਆਂ ਚਾਰ ਜ਼ਿਮਨੀ ਚੋਣਾਂ ਵੀ ਆਉਣੀਆਂ, ਉਹਨਾਂ ਦੇ ਵਿੱਚ ਵੀ ਸਰਕਾਰ ਨੂੰ ਹਰਾਉਣਾ। ਜਦੋਂ ਵੀ ਇਲੈਕਸ਼ਨ ਆਊਗਾ, ਆਪਾਂ ਇਕੱਲੀ ਆਹ ਰੈਲੀ ਕਰਕੇ ਨਾ ਸਾਥੀਓ ਸੋਚਿਓ ਵੀ ਇੱਕ ਆਪਾਂ ਜਲੰਧਰ 'ਚ ਹਰਾ ਲਿਆ ਤਾਂ ਆਪਾਂ ਗਾਂਹ ਰੈਲੀਆਂ ਨਹੀਂ ਕਰਨੀਆਂ। ਜਿੱਥੇ ਜਿੱਥੇ ਜਿਮਨੀ ਚੋਣ ਆਇਆ ਕਰੂਗੀ, ਉੱਥੇ ਉੱਥੇ ਆਪਾਂ ਰੈਲੀਆਂ ਕਰਕੇ ਸਰਕਾਰ ਦੇ ਜਿਹੜੇ ਝੂਠੇ ਵਾਅਦੇ ਕਰਕੇ ਆਈ ਹੈ ਉਹ ਦੱਸਾਂਗੇ ਕਿ ਸਾਡੇ ਨਾਲ ਮੁਲਾਜ਼ਮਾਂ ਨਾਲ ਵੀ ਸਰਕਾਰ ਨੇ ਬਹੁਤ ਵੱਡਾ ਧੋਖਾ ਕੀਤਾ ਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਸਾਡੇ ਨਾਲ ਮੀਟਿੰਗਾਂ ਕਰਕੇ ਪ੍ਰੋਸੀਡਿੰਗ ਜਾਰੀ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਸਾਡੀਆਂ ਮੰਗਾਂ ਤੇ ਪਹਿਰਾ ਨਹੀਂ ਦਿੱਤਾ। ਸੋ ਸਾਥੀਓ, ਮੈਂ ਫੇਰ ਤੋਂ ਬੇਨਤੀ ਕਰੂੰਗਾ, WhatsApp group 'ਚ ਥੋੜ੍ਹਾ ਜਿਹਾ ਆਪਾਂ ਸੰਕੋਚ ਕੇ ਵਧੀਆ ਚੜ੍ਹਦੀ ਕਲਾ ਵਾਲੇ ਮੈਸੇਜ ਪਾਇਆ ਕਰੀਏ। ਭਾਈ ਰੂਪਾ ਜੀ ਨੇ ਮੈਨੂੰ ਅੱਜ ਵੀ ਗੱਲਾਂ ਯਾਦ ਆਉਂਦੀਆਂ, ਕਿਉਂਕਿ ਸਾਡੀ ਪਰੰਪਰਾ ਪੁਰਾਣੇ ਸਮੇਂ ਤੋਂ, ਉਦੋਂ ਵੀ ਕੋਈ ਸਾਥੀ ਸਾਡੇ ਤੇ ਕਦੇ ਵੀ ਵਧੀਆ ਮੈਸੇਜ ਪਾਓ ਆਪਾਂ ਚੜ੍ਹਦੀ ਕਲਾ ਵਾਲੇ। ਤੇ ਆਪਾਂ ਆਉਣ ਵਾਲੇ ਸਮੇਂ 'ਚ ਸਰਕਾਰ ਤੋਂ ਮੰਗਾਂ ਬਣਵਾ ਕੇ, ਸਰਕਾਰ ਨੂੰ ਜਿਮਨੀ ਚੋਣਾਂ ਹਰਾ ਕੇ ਸਭ ਕੁਝ ਪਾਉਣਾ ਹੈ। ਤੇ ਜਿਹੜੀ ਜਮਾਤ ਨਾਲ ਤੁਸੀਂ ਮੀਟਿੰਗ ਕਰਕੇ ਪ੍ਰੋਸੀਡਿੰਗ ਜਾਰੀ ਕਰਕੇ ਕੀ ਹੈ ਤੇ ਇਹਨਾਂ ਦਾ ਲੰਬਾ ਕੰਮ ਕੀਤਾ ਆ ਕੇ ਸਾਡੇ ਬੈਠੇ ਆ।
ਸੂਬਾ ਜਨਰਲ ਸਕੱਤਰ, Punjab State Ministerial Service Union। ਅੱਜ ਜਿਹੜੀ ਸਾਡੀ ਮੀਟਿੰਗ ਸੀ, ਉਹ ਸਾਡੀ ਸੂਬਾ ਬਾਡੀ ਦੀ ਮੀਟਿੰਗ ਸੀ, ਜਿਹਦੇ ਵਿੱਚ ਸਾਡੇ ਤੇਈ ਜ਼ਿਲ੍ਹਿਆਂ ਦੇ ਸੂਬਾ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ ਅਤੇ ਸੂਬਾ ਅਹੁਦੇਦਾਰ, ਵਿਭਾਗਾਂ ਦੇ ਜਿਹੜੇ ਅਹੁਦੇਦਾਰ ਹਾਜ਼ਰ ਆਏ ਸੀ। ਅੱਜ ਅਸੀਂ ਜਿਹੜਾ ਇਸ ਮੀਟਿੰਗ ਦੇ ਵਿੱਚ ਸਾਰਿਆਂ ਦੀ ਸਹਿਮਤੀ ਨਾਲ ਜਿਹੜਾ ਫੈਸਲਾ ਲਿਆ ਹੈ ਕਿ ਅਸੀਂ ਜਿਹੜੀ ਜਿਮਨੀ ਚੋਣ ਜਲੰਧਰ ਦੀ ਆ ਰਹੀ ਹੈ, ਜਲੰਧਰ ਵੈਸਟ ਦੀ, ਉਹਦੇ ਵਿੱਚ ਪੰਜ ਜੁਲਾਈ ਨੂੰ ਅਸੀਂ ਸਮੁੱਚਾ ਜਿਹੜਾ ਮਨਿਸਟਰੀਅਲ ਸਟਾਫ, ਜਿਹੜਾ ਸਾਡਾ ਦਫ਼ਤਰੀ ਸਟਾਫ ਹੈ, ਉਹ ਉਸ ਦਿਨ ਜਲੰਧਰ ਵਿਖੇ ਇਕੱਠੇ ਹੋ ਕੇ ਅਸੀਂ ਮਾਰਚ ਕਰਾਂਗੇ, ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਇਆ ਉਹਦੇ ਘਰ ਵੱਲ ਜਾਂ ਦਫ਼ਤਰ ਵੱਲ, ਜੋ ਵੀ ਉੱਥੇ ਲਾਗੇ ਸਾਨੂੰ ਜਿੱਥੇ ਵੀ ਐਡਜਸਟੇਬਲ ਹੋਇਆ ਉੱਥੇ ਕਰਾਂਗੇ। ਔਰ ਅਸੀਂ ਬਾਜ਼ਾਰਾਂ ਦੇ ਵਿੱਚ ਮਾਰਚ ਕਰਕੇ ਸਰਕਾਰ ਨੂੰ ਇਹ ਲੋਕਾਂ ਨੂੰ ਦੱਸਾਂਗੇ ਸਰਕਾਰ ਦੀ ਕਾਰਗੁਜ਼ਾਰੀ, ਕਿ ਇਹ ਸਰਕਾਰ ਨੇ ਚਾਹੇ ਮੁਲਾਜ਼ਮ ਸੀ, ਚਾਹੇ ਮਜ਼ਦੂਰ ਸੀ, ਚਾਹੇ ਕਿਸਾਨ ਸੀ, ਜਿਨ੍ਹਾਂ ਨਾਲ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਜਿਹਦੇ ਕਰਕੇ ਸਾਰੇ ਰੋਸ ਹੈ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਮੀਟਿੰਗ ਕੀਤੀ ਸੀ ਦਸੰਬਰ ਅਠਾਰਾਂ ਦਸੰਬਰ ਨੂੰ ਮੁੱਖ ਮੰਤਰੀ ਨੇ ਸਾਡੇ ਨਾਲ, ਔਰ ਜਿਹੜੀਆਂ ਸਾਡੀਆਂ ਮੰਗਾਂ ਸੀ ਉਹ ਮੰਨ ਕੇ ਉਹਨਾਂ ਦੇ ਪੱਤਰ ਜਾਰੀ ਕਰਨ 'ਤੇ ਗੱਲ ਕਹੀ ਸੀ, ਪਰ ਕੋਈ ਜਾਰੀ ਨਹੀਂ ਕੀਤਾ, ਜਿਹਦੇ ਕਰਕੇ ਨਿਰਾਸ਼ ਹੋ ਕੇ ਮੁਲਾਜ਼ਮਾਂ ਨੇ ਇਸ ਸਰਕਾਰ ਦੇ ਵਿਰੁੱਧ ਵੋਟਾਂ ਪਾਈਆਂ ਔਰ ਜਿਹੜਾ ਤੇਰ੍ਹਾਂ ਜ਼ੀਰੋ ਦਾ ਸੁਪਨਾ ਸੀਗਾ ਮੁੱਖ ਮੰਤਰੀ ਦਾ ਚਕਨਾਚੂਰ ਸਿਰਫ ਮੁਲਾਜ਼ਮਾਂ ਨੇ ਕੀਤਾ ਹੈ। ਔਰ ਅਗਲੀਆਂ ਜਿਹੜੀਆਂ ਜਿਮਨੀ ਚੋਣਾਂ ਬਾਕੀ ਆਉਣੀਆਂ ਚਾਰ, ਉਹਨਾਂ ਦੇ ਵਿੱਚ ਵੀ ਸਰਕਾਰ ਨੂੰ ਅਸੀਂ ਸਬਕ ਸਿਖਾਉਣ ਲਈ ਬਿਲਕੁਲ ਤਿਆਰ ਬੈਠੇ ਹਾਂ। ਜੇਕਰ ਸਰਕਾਰ ਨੇ ਸਾਡੇ ਨਾਲ ਗੱਲਬਾਤ ਕਰਕੇ, ਮੀਟਿੰਗ ਕਰਕੇ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ 'ਤੇ ਜਿਹੜੇ ਨੋਟੀਫਿਕੇਸ਼ਨ ਜਾਰੀ ਨਾ ਕੀਤੇ, ਓਨਾ ਚਿਰ ਅਸੀਂ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਵਾਪਸ ਨਹੀਂ ਲੈਣਾ। ਜੇ ਸਰਕਾਰ ਇਹ ਸੋਚੇ ਕਿ ਅਸੀਂ ਮੀਟਿੰਗ ਦੇ ਕੇ ਜਾਂ ਗੱਲਬਾਤ ਦੇ ਕੋਈ ਕਿਸੇ ਤਰ੍ਹਾਂ ਛੋਟੀ ਮੋਟੀ ਕਰਕੇ ਅਸੀਂ ਕਰ ਲਾਂਗੇ, ਸਿਰਫ ਸੀ ਐਮ ਸਾਹਿਬ ਦੀ ਮੀਟਿੰਗ ਹੋਈ ਸੀ ਸਾਡੇ ਨਾਲ, ਸੀ ਐਮ ਸਾਹਿਬ ਨਾਲ ਹੀ ਦੁਬਾਰਾ ਮੀਟਿੰਗ ਕਰਾਂਗੇ ਔਰ ਜਿੰਨਾ ਚਿਰ ਪੱਤਰ ਜਾਰੀ ਨਹੀਂ ਹੁੰਦੇ ਇਹਨਾਂ ਅਸੀਂ ਕੋਈ ਸੰਘਰਸ਼ ਵਾਪਸ ਨਹੀਂ ਲਵਾਂਗੇ। ਪੂਰੇ ਪੰਜਾਬ ਦੇ ਵਿੱਚ ਮੁਲਾਜ਼ਮਾਂ ਦੇ ਵਿੱਚ ਪੂਰਾ ਜੋਸ਼ ਹੈ ਔਰ ਅਸੀਂ ਇਹਨਾਂ ਦਾ ਪੂਰੀ ਡਟ ਕੇ ਵਿਰੋਧ ਕਰਾਂਗੇ ਹਰੇਕ ਜਿਮਨੀ ਚੋਣ।
ਪ੍ਰਧਾਨ ਜੀ, ਅੱਜ ਹੰਗਾਮੀ ਮੀਟਿੰਗ ਕੀਤੀ ਗਈ ਹੈ ਮੋਗੇ ਦੇ ਵਿੱਚ, ਕੀ ਮੁੱਖ ਮੰਗਾਂ ਸੀਗੀਆਂ ਮਨਿਸਟਰ ਸਟਾਫ ਦੀਆਂ?
ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਹੜਤਾਲ ਕੀਤੀ ਸੀ। ਉਦੋਂ ਮੁੱਖ ਮੰਤਰੀ ਨਾਲ ਅਠਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਡੀਆਂ ਗਿਆਰਾਂ ਮੰਗਾਂ 'ਤੇ ਗੱਲ ਹੋਈ ਸੀ। ਬਾਕੀ ਦੀਆਂ ਇੱਕੀ ਮੰਗਾਂ 'ਤੇ ਉਹਨਾਂ ਨੇ ਚੀਫ ਸੈਕਟਰੀ ਸਾਹਿਬ ਨੂੰ ਕਿਹਾ ਸੀ ਵੀ ਮੀਟਿੰਗ ਕਰਕੇ ਮੰਗਾਂ ਮੰਨ ਲਈਆਂ ਜਾਣ। ਗਿਆਰਾਂ ਮੰਗਾਂ ਮੁੱਖ ਮੰਤਰੀ ਨੇ ਮੰਨ ਮੰਨ ਲਈਆਂ ਸੀ, ਜਿਹਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਦੇ ਸੰਬੰਧ ਵਿੱਚ ਜੀ ਪੀ ਫੰਡ ਦੇ ਖਾਤੇ ਖੋਲ੍ਹਣੇ, ਚਾਰ ਨੌ ਚੌਦਾਂ ਪੇ ਕਮਿਸ਼ਨ ਦਾ ਬਕਾਇਆ ਦੇਣਾ, ਡੀ ਏ ਦੀਆਂ ਬਾਕੀ ਕਿਸ਼ਤਾਂ ਦੇਣਾ, ਹੋਰ ਮੰਗਾਂ 'ਤੇ ਕਾਫੀ ਸਹਿਮਤੀ ਬਣੀ ਸੀ, ਜਿਹਦੀ ਕਿ ਪ੍ਰੋਸੀਡਿੰਗ ਵੀ ਜਾਰੀ ਕਰਤੀ ਸੀ। ਪਰ ਸਰਕਾਰ ਨੇ ਛੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਮੀਟਿੰਗ ਹੋਈ ਨੂੰ, ਪਰ ਅਜੇ ਤੀਕਰ ਉਹਨਾਂ ਮੰਗਾਂ ਨੂੰ ਦੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੇ, ਨਾ ਹੀ ਸਾਡੇ ਨਾਲ ਮੀਟਿੰਗ ਕੀਤੀ ਹੈ। ਅਸੀਂ ਪੰਜ ਪੱਤਰ ਸਰਕਾਰ ਨੂੰ ਲਿਖੇ ਸੀ, ਸਾਡੀ ਪ੍ਰੋਸੀਡਿੰਗ ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਉਹਨਾਂ ਦੇ ਪੱਤਰ ਲਾਗੂ ਕਰੋ ਅਤੇ ਸਾਡੇ ਨਾਲ ਮੀਟਿੰਗ ਕਰਕੇ ਬਾਕੀ ਮੰਗਾਂ ਮੰਨੋ, ਪਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਕੀਤਾ। ਹੁਣ ਅਸੀਂ ਮਜਬੂਰਨ ਹੋ ਕੇ ਅੱਜ ਬਾਈ ਤਰੀਕ ਨੂੰ ਮੋਗੇ ਦੀ ਧਰਤੀ 'ਤੇ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਪੰਜ ਜੁਲਾਈ ਨੂੰ ਸ਼ੁੱਕਰਵਾਰ ਅਸੀਂ ਜਲੰਧਰ ਦੇ ਵਿੱਚ ਸਮੁੱਚੇ ਪੰਜਾਬ ਦਾ ਮੁਲਾਜ਼ਮ ਇਕੱਠਾ ਕਰਕੇ ਉੱਥੇ ਰੈਲੀ ਕਰਾਂਗੇ ਅਤੇ ਮਾਰਚ ਕਰਾਂਗੇ। ਜਿਹੜਾ ਆਮ ਆਦਮੀ ਪਾਰਟੀ ਦਾ ਉੱਥੋਂ ਦਾ ਐਮ ਐਲ ਏ ਖੜ੍ਹਾ ਕੀਤਾ, ਉਹਦੇ ਘਰ ਅਤੇ ਦਫ਼ਤਰ ਦਾ ਘਿਰਾਓ ਕਰਾਂਗੇ ਅਤੇ ਉੱਥੇ ਬਾਜ਼ਾਰਾਂ ਦੇ ਵਿੱਚ ਮਾਰਚ ਕਰਾਂਗੇ ਅਤੇ ਲੋਕਾਂ ਨੂੰ ਦੱਸਾਂਗੇ ਕਿ ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਮੀਟਿੰਗਾਂ ਕਰਕੇ ਮੰਗਾਂ ਮੰਨ ਕੇ ਉਹਨਾਂ ਦੇ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੇ। ਅੱਜ ਅਸੀਂ ਮਜਬੂਰ ਹੋ ਕੇ ਜਿਹੜੇ ਦਫ਼ਤਰਾਂ 'ਚ ਬਹਿ ਕੇ ਲੋਕਾਂ ਦੇ ਕੰਮ ਕਰਨ ਵਾਲੇ ਹਾਂ, ਅਸੀਂ ਅੱਜ ਦਫ਼ਤਰਾਂ 'ਚੋਂ ਆਪਦਾ ਕੰਮ ਛੱਡ ਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਹਾਂ। ਇਹ ਸਰਕਾਰ ਦੇ ਇਹ ਸਰਕਾਰ ਦੀ ਵਜ੍ਹਾ ਕਰਕੇ ਹੋ ਰਿਹਾ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜਦੋਂ ਅਸੀਂ ਚਿੱਠੀਆਂ ਲਿਖਤੀਆਂ, ਸਰਕਾਰ ਦਾ ਫਰਜ਼ ਬਣਦਾ ਸੀ ਜਦੋਂ ਸਾਡੀਆਂ ਚਿੱਠੀਆਂ ਜਾਂਦੀਆਂ ਉਹਨਾਂ 'ਤੇ ਗੌਰ ਕਰਕੇ ਸਾਡੇ ਨਾਲ ਗੱਲਬਾਤ ਕਰਦੀ, ਪਰ ਸਰਕਾਰ ਗੱਲਬਾਤ ਤੋਂ ਭੱਜ ਰਹੀ ਹੈ। ਇਸ ਕਰਕੇ ਮਜਬੂਰਨ ਸਾਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪੈ ਰਿਹਾ।
ਜਿਮਨੀ ਚੋਣਾਂ ਆ ਰਹੀਆਂ ਨੇ, ਜਿਮਨੀ ਚੋਣਾਂ 'ਚ ਕਿੰਨਾ ਫਰਕ?
ਬਿਲਕੁਲ ਪਊਗਾ ਜੀ। ਜੇ ਕਹੀਏ ਲੋਕ ਸਭਾ ਚੋਣਾਂ 'ਤੇ ਵੀ ਅਸਰ ਪਿਆ। ਜੇ ਸਰਕਾਰ ਨੇ ਮੁਲਾਜ਼ਮਾਂ ਦੇ ਨਾਲ ਧੋਖਾ ਕੀਤਾ ਸੀ ਤਾਂ ਮੁਲਾਜ਼ਮਾਂ ਨੇ ਹੀ ਵੱਡੇ ਪੱਧਰ 'ਤੇ, ਪੈਨਸ਼ਨਰਾਂ ਨੇ ਵੱਡੇ ਪੱਧਰ 'ਤੇ, ਉਹਨਾਂ ਦੇ ਪਰਿਵਾਰਾਂ ਨੇ ਵੱਡੇ ਪੱਧਰ 'ਤੇ ਆ ਕੇ ਜਿਮਨੀ ਚੋਣਾਂ 'ਚ ਸਰਕਾਰ ਨੂੰ ਸਬਕ ਸਿਖਾਇਆ ਲੋਕ ਸਭਾ ਚੋਣਾਂ 'ਚ, ਅਤੇ ਆਉਣ ਵਾਲੇ ਸਮੇਂ 'ਚ ਅਸੀਂ ਜਿਮਨੀ ਚੋਣਾਂ ਦੇ ਵਿੱਚ ਵੀ ਸਰਕਾਰ ਦੇ ਸਬਕ ਸਿਖਾਉਣ ਲਈ ਤਿਆਰ ਬੈਠੇ ਹਾਂ।